ਤੇ ਸਾਡਾ ਸੇਵਾ ਦਾ ਮਾਡਲ ਹੈ ਜੀ, ਅਸੀਂ ਸਾਰੇ ਟੈਸਟ ਪਝੱਤਰ ਪਰਸੈਂਟ ਆਫ ਤੇ ਕਰਦੇ ਹਾਂ ਜੀ। ਪਲੱਸ ਇੱਕ ਸੇਵਾ ਸਾਡੀ ਇਹ ਹੈ ਕਿ ਜਿਹੜੇ ਕੀਮੋਥੈਰੇਪੀ ਦੇ ਪੇਸ਼ੈਂਟ ਨੇ ਜੀ, ਉਹਨਾਂ ਦੇ ਅਠਤਾਲੀ ਟੈਸਟ ਅਸੀਂ ਫ੍ਰੀ ਆਫ ਕੋਸਟ ਕਰਦੇ ਹਾਂ। ਇਹਨਾਂ ਦਾ ਜੀ ਮੇਨ ਹੈੱਡ ਆਫਿਸ ਸਾਡਾ ਜਿਹੜਾ ਕਿ ਡੇਰਾਬੱਸੀ ਤੇ ਹੈ ਜੀ।
ਹਾਂਜੀ ਸਰ, ਅੱਜ samana ਵਿਖੇ ਲਾਈਫ ਕੇਅਰ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹੋਗੇ ਤੇ ਇੱਥੇ ਦੀਆਂ ਕੀ ਕੀ ਫੈਸਿਲਿਟੀਆਂ ਨੇ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ samana ਸ਼ਹਿਰ ਵਿਖੇ ਗੁਰਦੁਆਰਾ ਬਾਬਾ ਸ੍ਰੀ ਚੰਦਰ ਜੀ ਸਾਹਿਬ ਨੇੜੇ ਗਰੀਨ ਟਾਊਨ ਕਾਲੋਨੀ, ਇੱਥੇ ਸਾਡਾ ਇੱਕ ਸੌ ਉਣੰਜਵਾਂ ਕੁਲੈਕਸ਼ਨ ਸੈਂਟਰ ਖੋਲ੍ਹ ਚੁੱਕੇ ਹਾਂ। ਅਤੇ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਨਾਮ ਦੀ ਇੱਕ ਸੰਸਥਾ ਹੈ ਜੀ, ਜਿਹਦੇ ਕੁੱਲ ਪੰਜਾਬ 'ਚ ਇੱਕ ਸੌ ਅਠਤਾਲੀ ਕੁਲੈਕਸ਼ਨ ਸੈਂਟਰ ਚੱਲ ਰਹੇ ਨੇ। ਅਤੇ ਸਾਡਾ ਸੇਵਾ ਦਾ ਮਾਡਲ ਹੈ ਜੀ, ਅਸੀਂ ਸਾਰੇ ਟੈਸਟ ਪਝੱਤਰ ਪਰਸੈਂਟ ਆਫ 'ਤੇ ਕਰਦੇ ਹਾਂ ਜੀ। ਪਲੱਸ ਇੱਕ ਸੇਵਾ ਸਾਡੀ ਇਹ ਹੈ ਕਿ ਜਿਹੜੇ ਕੀਮੋਥੈਰੇਪੀ ਦੇ ਪੇਸ਼ੈਂਟ ਨੇ ਜੀ, ਉਹਨਾਂ ਦੇ ਅਠਤਾਲੀ ਟੈਸਟ ਅਸੀਂ ਫ੍ਰੀ ਆਫ ਕੋਸਟ ਕਰਦੇ ਹਾਂ। ਜਿਹੜੇ ਡਾਇਲਸਿਸ ਦੇ ਪੇਸ਼ੈਂਟ ਹੈ ਜੀ, ਉਹਨਾਂ ਦੇ ਸੈਂਤੀ ਟੈਸਟ ਹੁੰਦੇ ਹੈ, ਉਹ ਵੀ ਅਸੀਂ ਫ੍ਰੀ ਆਫ ਕੋਸਟ ਕਰਦੇ ਹਾਂ। ਤਕਰੀਬਨ ਇੱਕ ਹਜ਼ਾਰ ਪੇਸ਼ੈਂਟ ਅਸੀਂ ਅਡੋਪਟ ਕੀਤਾ ਹੋਇਆ ਜਿਹਨਾਂ ਦੇ ਟੈਸਟ ਫ੍ਰੀ ਕਰਦੇ ਹਾਂ, ਬਾਕੀ ਟੈਸਟ ਅਸੀਂ ਪਝੱਤਰ ਪਰਸੈਂਟ ਆਫ 'ਤੇ ਕਰਦੇ ਹਾਂ ਜੀ।
ਇਹ ਜਿਹੜੀ ਲਾਈਫ ਕੇਅਰ ਫਾਊਂਡੇਸ਼ਨ ਹੈਗੀ ਹੈ, ਇਹਦੀ ਸ਼ੁਰੂਆਤ ਕਿੱਥੋਂ ਹੋਈ ਸੀ ਤੇ ਇਹਦਾ ਹੈੱਡ ਆਫਿਸ ਕਿੱਥੇ ਹੈ?
ਇਹਨਾਂ ਦਾ ਜੀ ਮੇਨ ਹੈੱਡ ਆਫਿਸ ਸਾਡਾ ਜਿਹੜਾ ਕਿ ਡੇਰਾਬੱਸੀ 'ਤੇ ਹੈ ਜੀ। ਅਤੇ ਇਹਨਾਂ ਦੇ ਡਾਇਰੈਕਟਰ ਡਰੈ ਸਰਦਾਰ ਅਵਤਾਰ ਸਿੰਘ ਬੈਨੀਪਾਲ ਜੀ ਨੇ, ਮੈਂ ਮੈਨੇਜਰ ਡਾਕਟਰ ਜਤਿੰਦਰਪਾਲ ਸਿੰਘ ਬਾਠ। ਅਤੇ ਅੱਜ ਅਸੀਂ ਤਕਰੀਬਨ ਇੱਕ ਸੌ ਉਣੰਜਵਾਂ ਜਿਹੜਾ ਸੈਂਟਰ ਖੋਲ੍ਹਿਆ ਹੈ, ਇਹ ਸਾਰੇ ਸੈਂਪਲ ਕਲੈਕਟ ਹੋ ਕੇ ਉੱਥੇ ਮੇਨ ਡੇਰਾਬੱਸੀ ਲੈਬੋਰਟਰੀ 'ਚ ਜਾਂਦੇ ਨੇ ਜੀ। ਉੱਥੇ ਸੈਂਪਲ ਫਿਰ ਅੱਗੇ ਪ੍ਰੋਸੈਸਿੰਗ ਹੁੰਦੀ ਹੈ ਜੀ ਅਤੇ ਸਾਡੀ ਰਾਤ ਨੂੰ ਤੁਹਾਡੇ ਫੋਨ 'ਚ ਆ ਜੂਗੀ ਰਿਪੋਰਟ। ਨੈਕਸਟ ਡੇ ਤੁਹਾਨੂੰ ਇੱਥੋਂ ਕਲੈਕਸ਼ਨ ਸੈਂਟਰ ਤੋਂ ਹਾਰਡ ਕਾਪੀ ਮਿਲ ਜੂਗੀ।
ਇਹ ਫਾਊਂਡੇਸ਼ਨ ਦੀ ਸ਼ੁਰੂਆਤ ਕਦੋਂ ਤੇ ਕਿੱਥੋਂ ਹੋਈ ਸੀਗੀ?
ਸਰ, ਇਹ ਫਾਊਂਡੇਸ਼ਨ ਦੇ ਸ਼ੁਰੂਆਤ ਦੇ ਸ਼ੁਰੂਆਤ ਦੇ ਵਿੱਚ ਵੀ ਇੱਕ ਬੜਾ ਅਨੋਖਾ ਜਿਹਾ ਇੱਕ ਕਿੱਸਾ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਡਾਇਰੈਕਟਰ ਅਵਤਾਰ ਸਿੰਘ ਬੈਨੀਪਾਲ ਜੀ ਨੇ, ਉਹਨਾਂ ਨੂੰ ਗਠੀਆ ਹੋ ਗਿਆ ਸੀ, ਦੋ ਹਜ਼ਾਰ ਅੱਠ ਨੌ ਦੀ ਗੱਲ ਆ। ਉਹਨਾਂ ਮਹਿੰਗੇ ਟੈਸਟ ਕਰਾਏ, ਚਲੋ ਇਲਾਜ ਕਰਾਇਆ, ਠੀਕ ਹੋ ਗਏ, ਬਟ ਫਿਰ ਉਹਨਾਂ ਦਾ ਧਿਆਨ ਇੱਧਰ ਗਿਆ ਵੀ ਯਾਰ ਇਹ ਤਾਂ ਟੈਸਟ ਲੈਬਾਂ ਦੇ ਵਿੱਚ ਲੁੱਟ ਬਹੁਤ ਆ ਜੀ। ਸੋ ਫਿਰ ਉਹਨਾਂ ਨੇ ਦੋ ਹਜ਼ਾਰ ਨੌ ਤੋਂ ਜੀ ਇਹ ਸ਼ੁਰੂਆਤ ਕੀਤੀ ਇਸ ਖੇਤਰ ਦੇ ਵਿੱਚ ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਲਗਾਤਾਰ ਸੇਵਾ ਚੱਲ ਰਹੀ ਹੈ ਜੀ।
ਕਿਹੜੇ ਸਾਲ ਤੋਂ ਹੋਈ ਸੀ ਜੀ ਸ਼ੁਰੂਆਤ ਇਹ?
ਇਹ ਜੀ ਦੋ ਹਜ਼ਾਰ ਨੌ ਦੇ ਵਿੱਚੋਂ ਜੀ।
ਹੁਣ ਤੱਕ ਇੱਕ ਸੌ ਕਿੱਥੇ ਤੱਕ ਪਹੁੰਚ ਗਏ?
ਸਰ, ਹੁਣ ਅੱਜ ਇੱਕ ਸੌ ਉਣੰਜਵਾਂ ਸੈਂਟਰ ਹੈ ਜੀ। ਸਾਡੇ ਸੈਂਟਰ ਟੋਟਲ ਪੰਜਾਬ ਦੇ ਵਿੱਚ ਤੇ ਕੁਝ ਜਗ੍ਹਾ ਹਿਮਾਚਲ 'ਚ ਤੇ ਹਰਿਆਣੇ 'ਚ, ਜਿਹੜੇ ਹਰਿਆਣਾ ਕਮੇਟੀ ਦੇ ਅੰਦਰ ਜਿਵੇਂ ਗੁਰਦੁਆਰਾ ਧਮਤਾਨ ਸਾਹਿਬ ਹੈ, ਉੱਥੇ ਵੱਡੀ ਸੇਵਾ ਚੱਲ ਰਹੀ ਹੈ ਸਾਡੀ।
ਹਾਂਜੀ ਸਰ, ਲਾਈਫ ਕੇਅਰ ਫਾਊਂਡੇਸ਼ਨ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ ਸਮਾਣੇ ਦੇ ਦਰਸ਼ਕਾਂ ਨੂੰ?
ਹਾਂਜੀ, ਸਭ ਤੋਂ ਪਹਿਲਾਂ ਸਮਾਣਾ ਵਾਸੀਆਂ ਨੂੰ ਪੂਰੇ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਦੱਸਣਾ ਚਾਹੁੰਦਾ, ਆਪਣੀ ਲਾਈਫ ਕੇਅਰ ਫਾਊਂਡੇਸ਼ਨ ਇੱਕ N A B L certified lab ਹੈ, ਜੋ ਕਿ ਇੱਕ ਸੌ ਉਣੰਜਵਾਂ ਸੈਂਟਰ ਆਪਣਾ ਉਰੇ ਸਮਾਣੇ ਦੇ ਵਿੱਚ ਵੀ ਓਪਨ ਹੋ ਗਿਆ ਹੈ। ਇਹ ਆਪਣੀ ਲੈਬ ਪਚੱਤਰ ਪਰਸੈਂਟ ਆਫ ਰੇਟ ਤੇ ਕੋਈ ਵੀ ਟੈਸਟ ਆ, ਬਾਜ਼ਾਰ ਨਾਲੋਂ ਪਚੱਤਰ ਪਰਸੈਂਟ ਘੱਟ ਰੇਟ ਤੇ ਕਰਦੀ ਹੈ। ਜਿਵੇਂ ਕਿ ਤੁਸੀਂ ਆਪਣਾ ਥਾਇਰਾਇਡ ਦਾ ਟੈਸਟ ਲਗਾ ਲਓ, ਬਾਹਰੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਦੇ ਹੁੰਦਾਗਾ, ਉਹ ਆਪਾਂ ਇੱਕ ਸੌ ਵੀਹ ਰੁਪੀਸ ਦੇ ਵਿੱਚ, ਸਿਰਫ ਇੱਕ ਸੌ ਵੀਹ ਰੁਪਏ ਦੇ ਵਿੱਚ ਕਰਦੇ ਆ ਕੰਪਲੀਟ। ਤੇ ਆਪਣੀਆਂ ਜਿਹੜੀਆਂ ਰਿਪੋਰਟਾਂ ਨੇ, ਉਹ ਐਮਡੀ ਪੈਥੋਲੋਜਿਸਟ ਡਾਕਟਰਾਂ ਦੇ ਵੱਲੋਂ ਅਪਰੂਵ ਹੋ ਕੇ ਆਉਂਦੀਆਂ ਨੇ। ਆਪਣੀ ਜੋ ਮੇਨ ਬ੍ਰਾਂਚ ਹੈ, ਉਹ ਆਪਣੀ ਡੇਰਾਬੱਸੀ ਹੈ ਜੀ। ਉੱਥੇ ਆਪਣੇ ਸਾਰੇ ਟੈਸਟ ਰਨ ਹੁੰਦੇ ਨੇ ਜੀ। ਸੱਤ ਤੋਂ ਬਾਰਾਂ ਇਹ ਆਪਣੇ ਕਲੈਕਸ਼ਨ ਸੈਂਟਰ ਖੁੱਲ੍ਹਦੇ ਨੇ। ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਵਧੀਆ ਰਿਪੋਰਟ ਡਾਕਟਰਾਂ ਵੱਲੋਂ ਅਪਰੂਵ ਲੈ ਕੇ ਆਪਣੀ ਵਧੀਆ ਡਾਇਗਨੋਸ ਕਰਵਾਇਆ ਜਾਵੇ ਜੀ। ਧੰਨਵਾਦ ਜੀ।